ਦੇ ਵਿੱਚ ਪਾਣੀ ਨੇ ਭਾਰੀ ਤਬਾਹੀ ਮਚਾਈ ਹੈ। ਰਾਵੀ ਦਰਿਆ ਦੇ ਹੜ੍ਹ ਦੀ ਲਪੇਟ ਦੇ ਵਿੱਚ ਆਇਆ ਪਰਿਵਾਰ, ਇੱਕੋ ਪਰਿਵਾਰ ਦੇ 4 ਜੀ ਪਾਣੀ ਦੇ ਵਿੱਚ ਵਹਿ ਗਏ ਨੇ। ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਇੱਕ ਦੀ ਮੌਤ ਹੋਈ ਹੈ, ਤਿੰਨ ਲੋਕਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਸ ਨੂੰ ਲੈ ਕੇ ਪੂਰਾ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਤਾਂ Pathankot ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਪਾਣੀ ਦੇ ਵੱਲੋਂ ਜਿਸ ਤਰੀਕੇ ਦੀ ਤਬਾਹੀ ਮਚਾਈ ਗਈ ਹੈ, ਰਾਵੀ ਦਰਿਆ ਦੇ ਹੜ੍ਹ ਦੀ ਲਪੇਟ ਦੇ ਵਿੱਚ ਇਸੇ ਦੌਰਾਨ ਇੱਕ ਪਰਿਵਾਰ ਹੈ। ਇੱਕੋ ਪਰਿਵਾਰ ਦੇ 4 ਜੀ ਅਚਾਨਕ ਪਾਣੀ ਦੇ ਵਿੱਚ ਵਹਿ ਜਾਂਦੇ ਨੇ ਅਤੇ ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਜ਼ਿਲ੍ਹਾ Pathankot ਦਾ ਵੱਡਾ ਇਲਾਕਾ ਜੋ ਕਿ ਇਹਨਾਂ ਹੜ੍ਹਾਂ ਦੀ ਮਾਰ ਦੇ ਹੇਠ ਆਇਆ। ਰਾਵੀ ਦਰਿਆ ਦੇ ਵੱਲੋਂ ਭਾਰੀ ਤਬਾਹੀ ਉਸ ਪੂਰੇ ਇਲਾਕੇ ਦੇ ਵਿੱਚ ਮਚਾਈ ਗਈ ਹੈ, ਚਾਹੇ ਜ਼ਿਲ੍ਹਾ Pathankot ਹੋਵੇ, ਚਾਹੇ ਜ਼ਿਲ੍ਹਾ ਗੁਰਦਾਸਪੁਰ ਹੋਵੇ। ਪਰ ਇਸ ਦੇ ਵਿਚਾਲੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਰਾਵੀ ਦਰਿਆ ਦੇ ਹੜ੍ਹ ਦੀ ਲਪੇਟ ਦੇ ਵਿੱਚ ਇੱਕ ਪਰਿਵਾਰ ਤੱਕ ਆ ਗਿਆ। ਇੱਕੋ ਪਰਿਵਾਰ ਦੇ 4 ਜੀ ਅਚਾਨਕ ਪਾਣੀ ਦੇ ਵਿੱਚ ਵਹਿ ਜਾਂਦੇ ਨੇ ਤੇ ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਇੱਕ ਦੀ ਮੌਤ ਹੋਈ ਹੈ, ਜਦਕਿ ਤਿੰਨ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਪ੍ਰਸ਼ਾਸਨ, ਇਸ ਤੋਂ ਇਲਾਵਾ ਵੱਖ-ਵੱਖ ਟੀਮਾਂ ਲਗਾਤਾਰ ਇਸ ਪੂਰੇ ਆਪਰੇਸ਼ਨ ਦੇ ਵਿੱਚ ਜੁਟੀਆਂ ਹੋਈਆਂ ਨੇ। ਤਿੰਨ ਜੀਆਂ ਦੀ ਤਿੰਨ ਪਰਿਵਾਰ, ਕਿਉਂਕਿ ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੋਂ ਵੀ ਤਸਵੀਰਾਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ Pathankot ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਹੋਈ ਹੈ। ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਲੋਕਾਂ ਦੇ ਘਰਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਾਂ ਇਸੇ ਦੌਰਾਨ ਹੀ ਜਦੋਂ ਰਾਵੀ ਦਰਿਆ ਦੇ ਹੜ੍ਹ ਦੀ ਲਪੇਟ ਦੇ ਵਿੱਚ ਇੱਕ ਪਰਿਵਾਰ ਆ ਜਾਂਦਾ ਹੈ ਤੇ ਇੱਕੋ ਪਰਿਵਾਰ ਦੇ 4 ਜੀ ਅਚਾਨਕ ਪਾਣੀ ਦੇ ਵਿੱਚ ਵਹਿ ਜਾਂਦੇ ਨੇ। ਪਾਣੀ 'ਚ ਡੁੱਬਣ ਕਾਰਨ ਇੱਕ ਦੀ ਮੌਤ ਹੋਈ ਹੈ ਤੇ ਤਿੰਨ ਲੋਕਾਂ ਦੀ, ਤਿੰਨ ਪਰਿਵਾਰ ਦੇ ਮੈਂਬਰਾਂ ਦੀ ਅਜੇ ਵੀ ਭਾਲ ਕੀਤੀ ਜਾ ਰਹੀ ਹੈ।
ਇਹ ਲੜਕੀ ਸੀ, ਇਹ ਸਾਡੀ ਭਣੇਈ ਸੀ, ਜਿਨ੍ਹਾਂ ਦੇ ਤਿੰਨ ਰੁੜ ਗਈ ਹੈ। ਤੇ ਦੁੱਖ ਵਾਲੀ ਗੱਲ ਇਹ ਹੈਗੀ ਹੈ ਵੀ ਸਾਡੇ ਜਿਹੜੇ ਇੱਕ ਉਸ ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਹੈ ਉਹਨਾਂ ਚੋਂ, ਬਾਕੀ ਦੋ ਲੜਕੇ ਔਰ ਇੱਕ ਉਹਨਾਂ ਦੀ ਜਿਹੜੀ ਬਜ਼ੁਰਗ ਮਾਂ ਸੀ, ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਹਾਲੇ ਤੱਕ ਉਹਨਾਂ ਦੀ ਲਾਸ਼, ਡੈੱਡ ਬੋਡੀ ਜਿਹੜੀ ਨਹੀਂ ਮਿਲੀ ਹੈਗੀ। ਔਰ ਆਪਾਂ Pathankot ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ NDRF ਦੀ ਟੀਮ ਦਿੱਤੀ ਜਾਏ।
ਹਾਂਜੀ, ਚਾਰ ਜੀ ਸੀ ਇਹਨਾਂ ਦੇ ਰੁੜੇ ਸੀ। ਕੱਲ੍ਹ ਵੀ ਅਸੀਂ ਇਹਦੇ ਨਾਲ ਸਾਨੂੰ ਬਹੁਤ ਭਾਲ ਜਾਰੀ ਹੈ, ਜਿਹੜੇ ਅਜੇ ਤੱਕ ਮਿਲੀ ਨਹੀਂ। ਉਹ ਪੂਰੀ ਇਹਦੇ ਨਾਲ ਹਮਦਰਦੀ ਹੈ, ਅਸੀਂ ਨਾਲ ਹੋ ਕੇ ਪੂਰੀ ਸਰਚ ਕਰ ਰਹੇ ਹਾਂ।
ਉਧਰ Pathankot ਦੇ ਬਮਿਆਲ ਸੈਕਟਰ ਦੇ ਵਿੱਚ ਤਬਾਹੀ ਦੀਆਂ ਬਹੁਤ ਹੀ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਪਿੰਡ ਦੇ ਜ਼ਿਆਦਾਤਰ ਘਰ ਪਾਣੀ ਦੇ ਵਿੱਚ ਡੁੱਬ ਗਏ ਨੇ ਅਤੇ ਦੀਨਾ ਨਗਰ ਨਰੋਟ ਜੈਮਲ ਸਿੰਘ ਜਾਣ ਵਾਲੀ ਸੜਕ ਵੀ ਜਲਮਗਨ ਹੋ ਗਈ ਹੈ। ਰਾਵੀ ਦਰਿਆ ਨੇ ਇੱਥੇ ਵੱਡੀ ਤਬਾਹੀ ਮਚਾਈ ਹੈ। ਕਈ ਦੁਕਾਨਾਂ ਪੂਰੀ ਤਰ੍ਹਾਂ ਦੇ ਨਾਲ ਨਸ਼ਟ ਹੋ ਚੁੱਕੀਆਂ ਨੇ ਅਤੇ ਘਰਾਂ ਨੂੰ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨ ਪਹੁੰਚਿਆ।
ਪਾਣੀ ਆਏ ਦਾ ਤੇ ਪਾਣੀ ਨਾਲ ਨੁਕਸਾਨ ਬੇੜਾ ਗਰਕ ਸਾਰਾ ਹੋ ਗਿਆ, ਕੋਈ ਚੀਜ਼ ਨਹੀਂ ਹੱਥ ਆਈ ਤੇ ਮਾੜੀ ਮੋਟਾ ਜਿਹੜਾ ਕੋਈ ਆਇਆ ਜਿਹੜਾ ਉਹ ਕੱਢ ਕੁੱਢ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਸੀ?
ਸਾਨੂੰ ਤੇ ਲੱਗਾ ਹੀ 2-3 ਵਜੇ ਲੱਗਾ, ਪਰ ਉਸ ਸਮੇਂ ਪਾਣੀ ਬੜਾ ਆ ਗਿਆ ਸੀ ਤੇ ਕਰਨਾ ਕੀ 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 ਕੱਢਣਾ ਸੀ ਇੱਥੇ? ਉਹ ਬੱਚੇ ਕੱਢਣੇ ਸੀ ਕਿ ਜਾਂ ਪਾਣੀ ਦਾ ਸਮਾਨ ਕੱਢਣਾ ਸੀ? ਉਹ ਬੱਚੇ ਕੱਢੇ ਕਢਾਏ ਤੇ ਉਹ ਲੀਤਾ ਤੰਬੂ ਲਾਏ ਦੇ ਸੀ ਉੱਥੇ ਤੇ ਉਹ ਸੜਕਾਂ ਦੇ ਉੱਤੇ ਤੇ ਉੱਥੇ ਬਾਲੇ ਦੇ ਨਿਆਣੇ ਬੱਚੇ ਵਿਚਾਰੇ।
ਹੁਣ ਤੁਸੀਂ ਸਮਾਨ ਦੇਖਿਆ ਆਪਣਾ ਸਾਰਾ?
ਸਾਰਾ ਸਮਾਨ ਦੇਖਿਆ, ਕੋਹ ਰੁੜ ਗਿਆ, ਕੋਹ ਆਇਆ ਹੱਥ ਰੁੜ ਗਿਆ ਸਾਰਾ ਹੀ, ਜਿੰਨਾ ਕੁ ਜਿਹੜਾ ਆਇਆ ਆਇਆ, ਬਾਕੀ ਰੁੜ ਗਿਆ, ਬੇੜਾ ਗਰਕ ਹੋ ਗਿਆ।
ਲੱਕ ਲੱਕ ਪਾਣੀ ਆ ਗਿਆ। ਗਾਂ ਡੰਗਰ ਕੱਢੇ ਸੀ ਬਾਹਰ, ਸਮਾਨ ਕੋਈ ਨਹੀਂ ਕੱਢਿਆ। ਉਹਦੇ ਬਾਅਦ ਚ ਆਪਾਂ ਕੱਲ੍ਹ ਆ ਕੇ ਦੇਖਦੇ ਹਾਂ, ਸਮਾਨ ਕੋਈ ਨਹੀਂ ਬਚਦਾ ਅੰਦਰੋਂ। ਜਿੰਨੀ ਅਲਮਾਰੀ ਹੈ, ਬੈੱਡ ਹੈ, ਸਾਰਾ ਕੁਝ ਰੁੜ ਜਾਂਦਾ। ਜਿੰਨਾ ਵੀ ਅੰਦਰ ਕੋਈ ਕੈਸ਼ ਸੀ, ਸਾਰਾ।